ਨਿਜੀਕਰਨ ਦੇ ਖਿਲਾਫ ਕਿਸਾਨਾਂ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਤਾਂ ਕਿਸਾਨ ਮਜ਼ਦੂਰ ਮੋਰਚਾ ਭਾਰੂ ਚੈਪਟਰ ਪੰਜਾਬ ਦੇ ਆਗੂ ਸਰਬੰਸ ਸਿੰਘ ਪੰਦੇਰ ਦੇ ਵੱਲੋਂ ਨਿਜੀਕਰਨ ਦੇ ਖਿਲਾਫ ਵੱਡਾ ਸੰਘਰਸ਼ ਛੇੜਨ ਦਾ ਐਲਾਨ ਕਰਦੇ ਆ 21 22 ਫਰਵਰੀ ਨੂੰ ਪੰਜਾਬ ਭਰ ਦੇ ਵਿੱਚ ਸਮਾਰਟ ਮੀਟਰ ਉਤਾਰ ਕੇ ਨੇੜੇਲੇ ਬਿਜਲੀ ਘਰਾਂ 'ਚ ਜਮ੍ਹਾਂ ਕਰਵਾਉਣ ਦਾ ਐਲਾਨ ਕੀਤਾ ਗਿਆ ਉਹਨਾਂ ਨੇ ਕਿਹਾ ਕਿ ਇਹ ਸੰਘਰਸ਼ ਸਿਰਫ ਕਿਸਾਨਾਂ ਤੱਕ ਸੀਮਿਤ ਨਹੀਂ ਹੈ ਸਗੋਂ ਪੰਜਾਬ ਦੀ ਆਮ ਜਨਤਾ ਦੇ ਹੱਕਾਂ ਨਾਲ ਜੁੜਿਆ ਹੋਇਆ ਹੈ ਪੰਦੇਰ ਨੇ ਸਾਰੇ ਕਿਸਾਨਾਂ ਮਜ਼ਦੂਰਾਂ ਤੇ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਵਾਟ ਤੋਂ ਵਾਟ ਮੀਟਰ ਜਮ੍ਹਾਂ ਕਰਾਉਣ ਦੀ ਅਪੀਲ ਕੀਤੀ ਹੈ ਉਹਨਾਂ ਨੇ ਕਿਹਾ ਕਿ ਕਤਰੀਆਂ ਤੇ ਵਿਦਾਇਕਾਂ ਦੇ ਕਰਾਗੇ ਇੱਕ ਦਿਨ ਦਾ ਮੋਰਚਾ ਲਾਇਆ ਜਾਵੇਗਾ ਇਸ ਮੋਰਚੇ ਦੇ ਵਿੱਚ ਹੜਾ ਦੇ ਵਿੱਚ ਨੁਕਸਾਨ ਦਾ ਮੁਆਵਜ਼ਾ ਸ਼ੰਭੂ ਤੇਖਨੋਰੀ ਮੋਰਚੇ ਦੇ ਨਾਲ ਜੁੜੀਆਂ ਮੰਗਾਂ ਪਰਾਲੀ ਸਾੜਨ ਸੰਬੰਧੀ ਲਗਾਈਆਂ ਰੈੱਡ ਐਂਟਰੀਆਂ ਵਾਪਸ ਲੈਣਾ ਕਿਸਾਨਾਂ ਦਾ ਕਰਜ਼ਾ ਮਾਫ਼ ਕਰਨਾ ਤੇ ਐਮਐਸਬੀ ਗਰੰਟੀ ਕਾਨੂੰਨ ਲਾਗੂ ਕਰਨਾ ਸ਼ਾਮਲ ਹੈ ਸਰਵਨ ਸਿੰਘ ਪੁਦੇਰ ਨੇ ਆਜ਼ਾਦ ਪੱਤਰਕਾਰਤਾ ਤੇ ਹੋ ਰਹੇ ਹਮਲੇ ਦੀ ਵੀ ਸਖਤ ਨਿੰਦਾ ਕੀਤੀ ਹੈ ਕਿਸਾਨ ਮਜ਼ਦੂਰ ਮੋਰਚਾ ਭਾਰਤ ਚੈਪਟਰ ਪੰਜਾਬ ਵੱਲੋਂ ਜਿਹੜੇ ਸਮਾਰਟ ਮੀਟਰ ਆ ਉਤਾਰ ਕੇ ਨਿਡੇ ਦੇ ਬਿਜਲੀ ਘਰਾਮ ਵਿੱਚ ਜਮ੍ਹਾਂ ਕਰਾਉਣ ਦਾ ਜਿਹੜਾ 21 ਤੇ 22 ਫਰਵਰੀ ਦਾ ਐਲਾਨ ਕੀਤਾ ਸੀ ਤੋਂ ਪੂਰੇ ਪੰਜਾਬੀਆਂ ਨੂੰ ਬੇਨਤੀ ਹੈ ਵੀ ਜਿੱਥੇ-ਜਿੱਥੇ ਸਾਡੀਆਂ ਜਥੇਬੰਦੀਆਂ ਨੂੰ ਮਿਲ ਕੇ ਇਹ ਜਿਹੜਾ ਨਿਜੀ ਕਰਨ ਦਾ ਇੱਕ ਬਹੁਤ ਵੱਡਾ ਅੰਗ ਹੈ ਸਮਾਰਟ ਟਵਿੱਟਰ ਨੂੰ ਨਿਡੇ ਦੇ ਬਿਜਲੀ ਘਰਾਮ ਵਿੱਚ ਜਮ੍ਹਾਂ ਕਰਾਉਣਾ ਤੇ ਵੱਧ ਤੋਂ ਵੱਧ ਜਮ੍ਹਾਂ ਕਰਾਉਣੇ ਚਾਹੀਦੇ ਆਗੇ ਇਹਦੇ ਨਾਲ ਦੀ ਨਾਲ ਆਉਣ ਵਾਲੇ ਸਮੇਂ ਵਿੱਚ 5 ਫਰਵਰੀ ਨੂੰ ਪੰਜਾਬ ਦੇ ਮੰਤਰੀਆਂ ਤੇ ਐਮਲਿਆਂ ਦੇ ਘਰਾਂਗੇ ਇੱਕ ਦਿਨ ਦਾ ਮੋਰਚਾ ਲੱਗੂਗਾ ਮੰਗਾ ਉਹੀ ਨੇ ਹੜ੍ਹਾਂ ਦਾ ਮੁਆਵਜ਼ਾ ਔਰ ਨੈਸ਼ਨਲ ਲੈਵਲ ਦੀਆਂ ਮੰਗਾਂ ਸ਼ੰਭੂ ਖਨੌਰੀ ਤੇ ਨੁਕਸਾਨ ਦੀ ਪਰਪਾਈ ਰੈੱਡ ਐਂਟਰੀਆਂ ਜਿਹੜੀਆਂ ਪਰਾਲੀ ਵਾਲੀਆਂ ਉਹ ਵਾਪਸ ਲੀਆਂ ਜਾਂ ਕਿਸਾਨਾਂ ਦਾ ਕਰਜ਼ਾ ਮਾਫੀ ਐਮਐਸਬੀ ਗਰੰਟੀ ਕਾਨੂੰਨ ਤੇ ਹੋਰ ਮੰਗਾਂ ਨੇ ਇਹਦੇ ਨਾਲ ਦੀ ਨਾਲ ਅਸੀਂ ਜਿਹੜਾ ਆਜ਼ਾਦ ਪੱਤਰਕਾਰਤਾ ਤੇ ਜਿਹੜਾ ਹਮਲਾ ਕੀਤਾ ਜਾ ਰਿਹਾ ਜਿਵੇਂ ਸੋਸ਼ਲ ਮੀਡੀਆ ਦੇ ਚੈਨਲਸ ਨੇ ਚਾਹੇ ਵੱਡੇ ادارے ਨੇ ਜਿਵੇਂ ਆਦਾਰਾ ਜਗਬਾਣੀ ਤੇ ਲਗਾਤਾਰ ਅਟੈਕ ਭਗਵੰਤ ਮਾਨ ਸਰਕਾਰ ਕਰ ਰਹੀ ਆ ਹੁਣ ਸੁਪਰੀਮ ਕੋਰਟ ਚੋਂ ਗਏ ਹੈਗੇ ਆ ਅਰ ਜਾਂ ਲੋਕਵਾਦ ਚੈਨਲ ਜਿਵੇਂ ਉਹਨੂੰ ਬੰਦ ਕਰਨ ਦੀਆਂ ਖਬਰਾਂ ਨੇ ਅਰੇ ਤੋਂ ਪਹਿਲਾਂ ਵੀ ਬਹੁਤ ਸਾਰੇ YouTube ਚੈਨਲ ਬੰਦ ਕਰਵਾਏ ਨੇ ਜਿਹੜੇ ਆਵਾਮ ਦੀ ਗੱਲ ਕਰਦੇ ਹੈਗੇ ਆ ਅਸੀਂ ਇਹਨਾਂ ਸਾਰੀਆਂ ਦੀ निंदा ਕਰਦੇ ਹੈਗੇ ਆ ਅਰ ਪੰਜਾਬ ਦੀ ਜਨਤਾ ਦੀ ਪੰਜਾਬ ਦੇ ਯੂਥ ਨੂੰ ਅਪੀਲ ਕਰਦੇ ਆ ਵੀ ਲੋਕ ਆਵਾਜ਼ ਕੋਈ ਵੀ ਚੱਕਦਾ ਹੋਵੇ ਉਹਨੂੰ ਹਾਂ ਪੱਕੇ ਹੰਗਾਰਾ ਦਿਓ ਉਸ ਆਵਾਜ਼ ਦੇ ਵਿੱਚ ਹਾਂ ਦੇ ਹਾਂ ਵਿੱਚ ਮਿਲਾਓ ਅਰ ਜਿਵੇਂ ਪੰਜਾਬ ਦੀ ਜਨਤਾ ਨੇ ਭਗਵੰਤ ਮਾਨ ਦੀ ਧੌਂ ਚੋਂ ਕਿਲਾ ਕੱਢਿਆ ਜਿਹਨੂੰ ਲੱਗਦਾ ਸੀ ਵੀ ਚੰਦ ਆਗੂਆਂ ਨੂੰ ਗ੍ਰਿਫਤਾਰ ਕਰਕੇ ਛਾਪੇਮਾਰੀ ਕਰਕੇ دہشت ਪਲਾ ਕੇ ਉਹ ਜਿੱਥੇ ਉਹ ਰੈਲੀ ਕਰਨਗੇ ਉੱਥੇ ਕਿਸਾਨ ਪੀਸਫੁਲੀ ਸਵਾਲ ਕਰਨ ਉਹਨਾਂ ਨੂੰ ਨਹੀਂ ਜਾਣਗੇ ਉਹਦੇ ਵਿੱਚ ਉਹ ਸਫਲ ਰਹੇ ਨੇ ਅਰ ਜਨਤਾ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵੱਡੇ ਪੱਧਰ ਤੇ ਸਮਰਥਨ ਦਿੱਤਾ ਧੰਨਵਾਦ